ਪੰਚਾਇਤੀ ਚੋਣਾਂ ਆ ਗਈਆਂ, ਬਸ ਕਿਸੇ ਵੀ ਸਮੇਂ ਨਾਲ ਐਲਾਨ ਹੋ ਸਕਦਾ ਹੈ ਔਰ ਦੁਸਹਿਰੇ ਤੋਂ ਬਾਅਦ ਦੀਆਂ ਡੇਟਾਂ ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਕਰੂਗਾ, ਯਾਨੀ ਕਿ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਅਕਤੂਬਰ ਦੇ ਨੇੜੇ ਤੇੜੇ। ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਚੰਗੇ ਪੜ੍ਹੇ ਲਿਖੇ ਬੰਦੇ, ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ। ਸਰ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ, ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ, ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ। ਉਹਦੇ ਨਾਲ ਰੌਲਾ ਪੈ ਜਾਂਦਾ, ਲੜਾਈ ਹੋ ਜਾਂਦੀ ਹੈ, ਧੜੇ ਬਣ ਜਾਂਦੇ ਆ। ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ, ਸਰਪੰਚ ਪਿੰਡ ਦਾ ਹੋਵੇ। ਬਾਅਦ ਚ ਵੋਟਾਂ ਵੇਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਇੱਕ ਸਰਪੰਚ, ਸਾਡੀ ਤਾਂ ਸਰਬਸੰਮਤੀ ਹੈ ਜੀ, ਤਾਂ ਉਸ ਪਿੰਡ ਨੂੰ ਪੰਜ ਲੱਖ ਰੁਪਈਆ ਨਗਦ ਇਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ, ਸਕੂਲ, ਮਹੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ। ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੇ ਨੇ, ਜੇ ਸਰਬਸੰਮਤੀ ਕਰ ਲਓਗੇ। ਕਿਉਂਕਿ ਮੈਨੂੰ ਇਹ ਹੈ ਤੀਹ ਤੀਹ ਲੱਖ ਦੇ, ਚਾਲੀ ਚਾਲੀ ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ, ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ, ਜਦੋਂ ਅਨਾਉਂਸਮੈਂਟ ਹੋ ਗਈ ਇੱਕ ਦੋ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ, ਸਰਪੰਚ ਪਹਿਲੀ ਨਾਂ ਧਰ ਲੈਂਦੇ ਨੇ, ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ, ਆਪਾਂ ਲੇਟ ਆ। ਲੈ ਦੱਸੋ, ਇਹ ਕਾਹਦਾ ਲੇਟ ਹੈ ਯਾਰ? ਦੱਸੋ, ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ? ਉਹ ਨਹੀਂ, ਲੇਟ ਆ। ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਅ ਬਦਲਿਆ ਹੋਇਆ, ਦੇਸੀ ਦੂਸੀ ਦਾ ਨਹੀਂ ਐਤਕੀ ਹੈਗਾ ਕੰਮ, ਅੰਗਰੇਜ਼ੀ ਐਤਕੀ ਤਾਂ। ਇਹ ਯਾਰ ਜੇ ਨਾ ਹੋਵੇ ਪਿੰਡਾਂ 'ਚ, ਉਹੀ ਪੈਸੇ ਪਿੰਡ ਤੇ ਲੱਗ ਜਾਣਗੇ। ਉਹੀ ਜਿਹੜਾ ਵੀਹ ਵੀਹ ਲੱਖ ਲਾਓਗੇ, ਉਹ ਜੋ ਦਸ ਦਸ ਲੱਖ ਵੈਸੇ ਹੀ ਦੇ ਦਿਓ ਪਿੰਡ ਨੂੰ, ਪੰਚਾਇਤ ਨੂੰ ਦਾਨ ਕਰ ਦਿਓ, ਪੰਜ ਸਾਡੇ ਵਾਲੇ ਪਾਸੇ ਆਜੂ, ਬਾਕੀ ਤੁਹਾਨੂੰ ਗ੍ਰਾਂਟਾਂ ਹੋਰ ਦੇ ਦਾਂਗੇ। ਪਿੰਡ ਦਾ ਤਾਂ ਨੁਹਾਰ ਬਦਲ ਜੂਗੀ, ਨਾਲੇ ਸੱਤ ਇਕਵੰਜਾ ਦੇ ਪਰਚੇ ਨਹੀਂ ਹੋਣਗੇ, ਨਾਲੇ ਲੜਾਈਆਂ ਨਹੀਂ ਹੋਣਗੀਆਂ। ਸੋ ਇਸ ਕਰਕੇ ਸਰਬਸੰਮਤੀ ਕਰ ਲਓ ਤਾਂ ਬਾਹਲਾ ਵਧੀਆ, ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਉਹ ਵੀ ਹੱਕ ਹੈ ਤੁਹਾਡਾ, ਸ਼ਾਂਤੀ ਨਾਲ ਲੜੋ, ਚੰਗੇ ਬੰਦਿਆਂ ਨੂੰ ਮੂਹਰੇ ਲੈ ਕੇ ਆਓ, ਪਿੰਡ ਦਾ ਹੀ ਬੰਦਾ। ਇਹ 'ਚ ਇਹ 'ਚ ਦੇਖੋ, ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਹਾਂ ਯਾਰ ਪਤਾ ਨਹੀਂ ਸੀ ਕਿਹੋ ਜਿਹਾ ਨਿਕਲੂਗਾ, ਅਸੀਂ ਕਿਹੜਾ ਜਾਣਦੇ ਸੀ। ਐਮਪੀ ਵੇਲੇ ਵੀ ਕਹਿ ਸਕਦੇ ਹਾਂ ਯਾਰ ਇਹੋ ਜਿਹਾ ਨਿਕਲੂਗਾ, ਸਾਨੂੰ ਕਿਹੜਾ ਪਤਾ ਸੀ, ਹੈਨਾ? ਤੇ ਮੁੱਖ ਮੰਤਰੀ ਵਾਸਤੇ ਵੀ, ਮੰਤਰੀ ਵਾਸਤੇ ਵੀ ਕਹਿ ਸਕਦੇ, ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ। ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਿਹਾ। ਹੁਣ ਜਿਹੜਾ ਚਾਲੀ ਲੱਖ ਲਾਊਗਾ ਉਹ ਫਿਰ ਚਾਲੀ ਲੱਖ ਕੱਢੂ ਕਿੱਥੋਂ? ਮੈਨੂੰ ਇਹ ਸਮਝ ਨਹੀਂ ਆਉਂਦੀ। ਪਹਿਲਾਂ ਤਾਂ ਚੱਲ ਕੱਢ ਲੈਂਦਾ ਹੋਣਾ। ਮੈਂ ਉਹ ਚਾਲੀ ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਐਤਕੀ ਨਾ ਪੰਗਾ ਲੈ ਲਿਓ, ਐਤਕੀ ਮੈਂ ਆ ਇੱਥੇ ਇੱਕ ਰੁਪਈਆ ਨਹੀਂ ਮੈਂ ਖਾਣ ਦੇਣਾ ਪੰਚਾਇਤ ਦਾ, ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ। ਕਿਤੇ ਕਹੋਗੇ ਚਾਲੀ ਲਾ ਕੇ ਅੱਸੀ ਕੱਢਾਂਗੇ, ਉਹ ਉਹ ਜ਼ਮਾਨੇ ਚਲੇ ਗਏ ਹੁਣ।
ਹਾਂ, ਸਹਿਮਤੀ ਕਰ ਲਓ ਜਾਂ ਫਿਰ ਚੰਗੇ ਬੰਦਿਆਂ ਨੂੰ ਚੁਣ ਕੇ ਪੰਚਾਇਤਾਂ ਬਣਾਓ, ਚੰਗੀਆਂ ਪੜ੍ਹੀਆਂ ਲਿਖੀਆਂ ਪੰਚਾਇਤਾਂ ਬਣਾਓ, ਜਿਹੜੀਆਂ ਪਿੰਡ ਪ੍ਰਤੀ, ਵਿਕਾਸ ਪ੍ਰਤੀ ਜਿਹੜੀਆਂ ਵਚਨਬੱਧ ਹੋਣ। ਔਰ ਕੋਈ ਮੈਂ ਕਿਸੇ ਇਹ ਨਹੀਂ ਕਹਿੰਦਾ, ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਤੇ ਨਾ, ਮੈਂ ਤਾਈਓ ਕੀਤੇ ਨੇ, ਇਹਦੇ ਨਾਲ ਪਤਾ ਨਹੀਂ ਲੱਗਦਾ। ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚ ਹੈ ਜੀ, ਇਹਨੂੰ ਗ੍ਰਾਂਟ ਨਾ ਦਿਓ ਜੀ। ਨਾ, ਹੁਣ ਮੰਜੇ ਤੇ ਜਿੱਤਿਆ ਹੋਇਆ ਕੋਈ, ਜੱਗ ਤੇ ਜਿੱਤਿਆ ਹੋਇਆ, ਉਹ ਤਾਂ ਪਿੰਡ ਦਾ ਹੈ। ਸੋ ਇਸ ਕਰਕੇ ਮੇਰੇ ਵੱਲੋਂ ਕੋਈ ਦਰਿਆਤ ਨਹੀਂ ਹੋਊਗੀ। ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ, ਭਾਵੇਂ ਭਾਵੇਂ ਪੰਜ ਸੌ ਦੀ ਆਬਾਦੀ ਦਾ ਪਿੰਡ ਹੈ, ਭਾਵੇਂ ਪੰਜ ਹਜ਼ਾਰ ਦੀ ਆਬਾਦੀ ਦਾ ਪਿੰਡ ਹੈ, ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ, ਪੈਸੇ ਦੇ ਦਿਓ ਉਹਨੂੰ ਜਿੰਨੇ ਦੇਣੇ ਨੇ। ਜੇ ਪੰਜ ਸੌ ਵਾਲੇ 'ਚ ਵੀ ਲਾਤਾ ਨਾ, ਪੰਜ ਹਜ਼ਾਰ ਵਾਲੇ ਦੇਖਣ ਆਉਣਗੇ, ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਆਪਾਂ ਵੀ ਲੋਨ ਹੈ ਯਾਰ ਇਹ ਜਿਹਾ ਕੁਛ। ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾ ਨਹੀਂ ਕਰਦਾ।